ਨਵੇਂ ਸਾਲ 2026 ਦੀ ਆਮਦ ਤੇ ਦਿਨਾਨਗਰ ਦੀ ਪੁਲਿਸ ਵੱਲੋਂ ਸੁਰੱਖਿਆ ਨੂੰ ਲੈ ਕੇ ਕੀ ਕਹਿਣਾ ਹੈ ਡੀਐਸਪੀ ਦਿਨਾਨਗਰ શ્રી ਰਜਿੰਦਰ ਮਨਹਾਸ ਜੀ ਦਾ ਆਓ ਸੁਣਦੇ ਹਾਂ ਸੰਜੀਵ ਟੋਨੀ ਦੀ ਇੱਕ ਖਾਸ ਰਿਪੋਰਟ ਸਰ ਜੀ ਸੋ ਪੱਛੀ ਜਿਹੜਾ ਇਹ ਜਾ ਰਿਹਾ ਹੈ ਅੱਜ ਤੱਕ ਤੀਕਾ ਕੁਝ ਤਾਂ ਹੈ ਜਿਹੜਾ ਨਵਾਂ ਸਾਲ ਜਿਹੜਾ ਚੱਲਣ ਵਾਲਾ ਹੈ ਔਰ ਦਿਨਾਨਗਰ ਤੇ ਜਿਹੜੀ ਹੈ ਸੁਰੱਖਿਆ ਨੂੰ ਲੈ ਕੇ ਤੁਸੀਂ ਜਿਹੜੇ ਆ ਕੀ ਕਹਿਣਾ ਚਾਹੋਗੇ ਅ ਦੇਖੋ ਜਿੱਦਾਂ 2025 ਜਿਹੜਾ ਉਹ ਅੱਜ ਖਤਮ ਹੋ ਰਿਹਾ ਨਵਾਂ ਸਾਲ 2026 ਅੱਜ ਰਾਤ 12 ਵਜੇ ਤੋਂ ਬਾਅਦ ਉਹਦੀ ਆਮਦ ਹੈ ਉਹਦੇ ਸਬੰਧ ਵਿੱਚ ਆਪਾਂ ਸਾਰੇ ਸ਼ਹਿਰ ਦੇ ਵਿੱਚ ਨਾਕੇ ਲਗਾਏ ਹੋਏ ਆ ਔਰ ਜਿੱਥੇ ਵੀ ਇੰਪੋਰਟੈਂਟ ਜਗ੍ਹਾ ਤੇ ਕੋਈ ਫੰਕਸ਼ਨ ਹੈ ਉਹਨੂੰ ਵੀ ਆਪਾਂ ਸਿਕਿਉਰਿਟੀ ਕਵਰ ਦਿੱਤਾ ਹੋਇਆ ਔਰ ਮੈਂ ਤੇ ਆਪਣੇ ਇਲਾਕਾ ਨਿਵਾਸੀਆਂ ਨੂੰ ਨਵਾਂ ਸਾਲ ਦੀ ਆਮਦ ਤੇ ਉਹਨਾਂ ਨੂੰ ਮੁਬਾਰਕਾ ਦਿੰਦਾ ਔਰ ਮੈਂ ਦੁਆ ਕਰਦਾ ਪਰਮਾਤਮਾ ਤੇ ਕਿ ਸਾਰਿਆਂ ਨੂੰ ਨਵਾਂ ਸਾਲ ਜਿਹੜਾ ਖੁਸ਼ੀਆਂ ਭਰਿਆ ਆਵੇ ਬਟ ਇਹਦੇ ਨਾਲ ਮੈਂ ਬੇਨਤੀ ਕਰਾਂ ਕਿ ਅੱਜ ਜਿੱਦਾਂ ਰਾਤ ਨੂੰ ਲੋਕੀ ਬਾਹਰ ਨਿਕਲਦੇ ਆ ਕਿਉਂਕਿ ਧੁੰਦ ਬਹੁਤ ਜ਼ਿਆਦਾ ਮੌਸਮ ਬਹੁਤ ਖਰਾਬ ਹੈ ਸੋ ਮੈਂ ਬੇਨਤੀ ਕਰਾਂਗਾ ਸਾਰਿਆਂ ਨੂੰ ਕਿ ਲੋੜ ਪੈਣ ਤੇ ਬਾਹਰ ਨਿਕਲ ਕਿਉਂਕਿ ਜਿਹੜੀ ਹੈ ਧੁੰਦ ਕਾਰਨ ਜਿਹੜਾ ਦੇਖਣ ਦੇ ਜਿਹੜੀ ਹੈ ਏਰੀਆ ਹੈ ਜਾਂ ਦ੍ਰਿਸ਼ਟੀ ਜਿਤਕ ਜਾਂਦੀ ਹੈ ਬਹੁਤ ਘੱਟ ਹੋ ਚੁੱਕਾ ਹੈ ਸੋ ਆਪਣੀ ਆਪਣੀ ਸੇਫਟੀ ਦਾ ਖਿਆਲ ਰੱਖਾਂ ਸੋ ਸੇਫਟੀ ਦਾ ਖਿਆਲ ਰੱਖਦੇ ਹੋਈ ਨਵੇਂ ਸਾਲ ਨੂੰ ਮਨਾਓ ਸਰ ਦੇਖਿਆ ਜਾਦਾ ਕਿਈ ਦੇਖੋ ਉਹ ਲੜਵਾਜੀ ਦੇ ਆਪਾਂ ਹੋਣ ਨਹੀਂ ਦੇਣੀ ਉਹ ਲੜਵਾਜੀ ਤੇ ਮੈਂ ਆਪਾਂ ਸਖਤ ਖਿਲਾਫ ਹੈ ਗਿਆ ਉਹ ਕੋਈ ਵੀ ਜਿਹੜਾ ਬੰਦਾ दारू ਪੀ ਕੇ ਹੁਲੜਵਾਜੀ ਕਰਦਾ ਹੈ ਜਾਂ ਲੋਕਾਂ ਦੀ ਸ਼ਾਂਤੀ ਨੂੰ ਭੰਗ ਕਰਦਾ ਉਹਦੇ ਖਿਲਾਫ ਸਖਤ ਐਕਸ਼ਨ ਲਿਆ ਜਾਵੇਗਾ